ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Sony Talwara. ਹਾਂਜੀ, ਅੱਜ ਤੁਹਾਨੂੰ ਵੀਡੀਓ ਦਿਖਾ ਰਿਹਾ ਕਿ ਆਪਾਂ ਜੋ ਵੀ ਮੰਜੇ ਭਰਦੇ ਹਾਂ, ਜਿਨ੍ਹਾਂ ਨੂੰ ਆਪਾਂ ਕਹਿੰਦੇ ਨੇ ਫੋਲਡਿੰਗ ਮੰਜੇ, ਉਹ ਕਿਵੇਂ ਭਰੇ ਜਾਂਦੇ ਨੇ। ਅੱਜ ਤੁਹਾਨੂੰ ਉਹੀ ਵੀਡੀਓ ਦਿਖਾ ਰਿਹਾ, ਕਿਉਂਕਿ ਇਹ ਮੰਜੇ ਭਰ ਰਿਹਾ ਸੀ ਵੀਰ, ਆਪਾਂ ਨੇ ਸੋਚਿਆ ਚਲੋ ਆਪਾਂ ਵੀਡੀਓ ਹੀ ਪਾ ਦਈਏ, ਕਿਸੇ ਨੂੰ ਇਹ ਜਾਣਕਾਰੀ ਮਿਲ ਸਕੇ, ਤਾਂ ਕਰਕੇ ਆਪਾਂ ਇਹ ਵੀਡੀਓ ਪਾਈ ਹੈ। ਆਹ ਦੇਖੋ ਜੀ, ਮੰਜੇ ਭਰਨ ਦਾ ਸਭ ਤੋਂ ਸੌਖਾ ਤੇ ਆਸਾਨ ਤਰੀਕਾ ਦੇਖ ਸਕਦੇ ਹੋ। ਇਹ ਜੋ ਫੋਲਡਿੰਗ ਮੰਜੇ ਹੁੰਦੇ ਨੇ, ਇਹਨਾਂ ਦੇ ਨਿਚਲੇ ਪਾਸੇ ਜੀ ਮਤਲਬ ਪੇਚ ਕਸੇ ਹੁੰਦੇ ਨੇ। ਆਹ ਦੇਖ ਲਓ, ਇਸ ਤਰ੍ਹਾਂ ਇਹਨਾਂ ਨੂੰ ਕਰਕੇ ਇਸ ਤਰ੍ਹਾਂ ਇਹਨਾਂ 'ਚ ਇਹ ਪੇਚ ਕਸੇ ਤੇ ਇਸ ਤਰ੍ਹਾਂ ਹੀ ਮੰਜੇ ਨੂੰ ਭਰਿਆ ਜਾਂਦਾ। ਇਹ ਨਹੀਂ ਹੈ ਵੀ ਇਹਨਾਂ ਨੂੰ ਕਿਸੇ ਤਰ੍ਹਾਂ ਸੀਮ ਕੇ ਜਾਂ ਕੁਛ ਕਰਿਆ ਜਾਂਦਾ, ਨਹੀਂ। ਇਹਨਾਂ ਨੂੰ ਸਭ ਤੋਂ ਪਹਿਲਾਂ ਇਹਨਾਂ ਦੀਆਂ ਜੋ ਇਹ ਲੰਬਾਈ ਚੌੜਾਈ ਹੁੰਦੀ ਹੈ, ਇਸ ਤਰ੍ਹਾਂ ਇਹਨਾਂ ਦੇ ਸਾਈਜ਼ ਦੇ ਮਤਲਬ ਟੁਕੜੇ ਕੱਟੇ ਜਾਂਦੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਫਿਰ ਅਲੱਗ-ਅਲੱਗ ਤਰੀਕੇ ਨਾਲ ਕਰਕੇ ਜੋ ਲੰਬਾਈ 'ਚ ਜਾਂ ਪਹਿਲਾਂ ਚੌੜਾਈ 'ਚ ਇਸ ਨੂੰ ਇਸ ਤਰ੍ਹਾਂ ਤਿਆਰ ਕਰਿਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਉਹਨਾਂ ਦੇ ਜੋ ਇਹ ਪੇਚ ਹੈਗੇ ਨੇ, ਉਹਨਾਂ ਨੂੰ ਕੱਸਿਆ ਜਾਂਦਾ। ਮਤਲਬ ਕਿ ਮੰਜੇ ਨੂੰ ਨੋਰਮਲ, ਨਾ ਹੀ ਜ਼ਿਆਦਾ ਟਾਈਟ ਕਰਕੇ ਕੱਸਿਆ ਜਾਂਦਾ, ਨਾ ਹੀ ਜ਼ਿਆਦਾ ਢਿੱਲਾ, ਮਤਲਬ ਨੋਰਮਲ ਕੱਸਿਆ ਜਾਂਦਾ, ਤਾਂ ਕਿ ਜਦੋਂ ਆਪਾਂ ਇਹਨੂੰ ਫੋਲਡ ਕਰਦੇ ਹਾਂ ਉਸ ਟਾਈਮ ਕੋਈ ਪਰੇਸ਼ਾਨੀ ਨਾ ਆਵੇ। ਤਾਂ ਕਰਕੇ ਅਸੀਂ ਸਪੈਸ਼ਲ ਇਹ ਵੀਡੀਓ ਤਾਂ ਹੀ ਦਿਖਾਈ ਹੈ ਵੀ ਜਿਹਦੇ ਵੀ ਘਰੇ ਇਹ ਮੰਜੇ ਹੈਗੇ ਨੇ, ਉਹ ਆਪਣੇ ਘਰੇ ਬੜੀ ਹੀ ਆਸਾਨ ਤਰੀਕੇ ਨਾਲ। ਆਹ ਦੇਖੋ, ਪੂਰਾ ਵੀਡੀਓ ਲਾਸਟ ਤੱਕ ਜ਼ਰੂਰ ਦੇਖਣਾ, ਸਭ ਕੁਝ ਤੁਹਾਨੂੰ ਇਹ 'ਚ ਪਤਾ ਲੱਗੂਗਾ ਵੀ ਕਿਵੇਂ ਭਰ ਸਕਦੇ ਹਾਂ ਆਪਾਂ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਬਹੁਤ ਹੀ ਆਸਾਨ ਤਰੀਕੇ ਨਾਲ ਭਰ ਸਕਦੇ ਹਾਂ। ਇਹ ਵੀਡੀਓ ਪਾਉਣ ਦਾ ਸਾਡਾ ਕੋਈ ਮਕਸਦ ਹੋਰ ਨਹੀਂ, ਇਹ ਸਿਰਫ ਸਾਡਾ ਇਹ ਮਕਸਦ ਹੈ ਵੀ ਇਹਨੂੰ ਆਪਾਂ ਘਰੇ ਵੀ ਬਹੁਤ ਹੀ ਆਸਾਨ ਤਰੀਕੇ ਨਾਲ ਤੇ ਆਪਦੇ ਤਰੀਕੇ ਨਾਲ ਭਰ ਸਕਦੇ ਹਾਂ ਕਿ ਆਪਾਂ ਨੇ ਉਹਨੂੰ ਕਿਸ ਤਰ੍ਹਾਂ ਕਿਵੇਂ ਵਧੀਆ ਤਰੀਕੇ ਨਾਲ ਭਰਨਾ ਆ। ਬਾਕੀ ਦੇਖ ਸਕਦੇ ਹੋ ਤੁਸੀਂ, ਅਸੀਂ ਪ੍ਰੋਪਰ ਵੀਡੀਓ ਤਾਂ ਹੀ ਪਾਈ ਹੈ ਕਿ ਹਰ ਇੱਕ ਨੂੰ ਪਤਾ ਲੱਗ ਸਕੇ, ਕਿਉਂਕਿ ਇਹ ਮੰਜਾ ਸਿਰਫ ਉਹ ਹੈ ਜੀ ਜੋ ਇਹਨੂੰ ਆਪਾਂ ਫੋਲਡਿੰਗ ਮੰਜੇ ਕਹਿ ਦਿੰਦੇ ਹਾਂ, ਜੋ ਮਤਲਬ ਇਕੱਠੇ ਕਰਕੇ ਆਪਾਂ ਘੱਟ ਜਗ੍ਹਾ 'ਚ ਰੱਖ ਸਕਦੇ ਹਾਂ, ਇਹ ਉਹ ਮੰਜੇ ਨੇ ਜੀ। ਹਾਂਜੀ, ਕਿਉਂਕਿ ਅੱਜ ਦੇ ਟਾਈਮ 'ਚ ਤਾਂ ਜ਼ਿਆਦਾਤਰ ਇਹ ਮੰਜੇ ਨੂੰ ਬਹੁਤ ਯੂਜ ਕਰਦੇ ਨੇ, ਕਿਉਂਕਿ ਜਗ੍ਹਾ ਬਹੁਤ ਘੱਟ ਹੁੰਦੀ ਹੈ ਹਰ ਇੱਕ ਦੇ, ਤੇ ਇਹਨਾਂ ਨੂੰ ਫੋਲਡ ਕਰਕੇ ਬੜੀ ਆਸਾਨ ਤਰੀਕੇ ਨਾਲ ਰੱਖਿਆ ਜਾਂਦਾ। ਆਹ ਦੇਖ ਸਕਦੇ ਹੋ ਜੀ, ਇਹ ਮੁੰਡਾ ਲੱਗਿਆ ਹੋਇਆ ਫਟਾਫਟ ਇਸ ਮੰਜੇ ਨੂੰ ਤਿਆਰ ਕਰਨ, ਤੇ ਅਸੀਂ ਉਸੇ ਟਾਈਮ ਵੀਡੀਓ ਬਣਾਉਣ ਲੱਗ ਗਏ ਕਿ ਆਪਾਂ ਵੀ ਦਿਖਾਉਂਦੇ ਹਾਂ ਪਬਲਿਕ ਨੂੰ ਕਿ ਮੰਜੇ ਨੂੰ ਕਿਵੇਂ ਬੜੀ ਆਸਾਨੀ ਨਾਲ। ਆਹ ਦੇਖੋ ਜੀ, ਕਿੰਨਾ ਘੈਂਟ ਤੇ ਕਿੰਨਾ ਵਧੀਆ। ਆਹ ਵਿਚਾਲੋਂ ਜੋ ਤੁਸੀਂ ਦੇਖ ਰਹੇ ਹੋ ਵੀ ਇੱਥੋਂ ਇੰਨਾ ਛਿੱਦਾ ਕਿਉਂ ਭਰਿਆ ਗਿਆ, ਇਹ ਮਤਲਬ ਕਿ ਉਸ ਜਗ੍ਹਾ ਤੋਂ ਮੰਜਾ ਫੋਲਡ ਹੁੰਦਾ ਜੀ, ਤਾਂ ਕਰਕੇ ਕਿ ਉੱਥੋਂ ਕੱਟ ਨਾ ਜਾਵੇ, ਤਾਂ ਕਰਕੇ ਉੱਥੋਂ ਥੋੜ੍ਹਾ ਜਿਹਾ ਇਸ ਤਰ੍ਹਾਂ ਰੱਖਿਆ ਜਾਂਦਾ। ਬਾਕੀ ਦੇਖੋ, ਐਨ ਮੰਜਾ ਪ੍ਰੋਪਰ ਵਧੀਆ ਤਰੀਕੇ ਨਾਲ ਭਰਿਆ ਜਾਂਦਾ। ਆਹ ਦੇਖ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਤਾਂ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ।